ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਆ, ਕੀ ਸੀ ਮਾਮਲਾ ਸਾਰਾ?
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਵੱਲੋਂ ਚਲਾਈ ਗਿਆ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜਾ ਚਲਾਇਆ ਗਿਆ ਯੁੱਧ, ਇਹਦੇ ਵਿੱਚ ਜਿਹੜੀ ਅਸੀਂ ਕਪੂਰਥਲੇ ਪੁਲਿਸ ਵੱਲੋਂ ਪਹਿਲ ਕਦਮੀ ਕਰਦੇ ਹੋਏ ਮਾਨਯੋਗ ਗੌਰਵ ਤੂਰਾ ਜੀ ਐਸਐਸਪੀ ਕਪੂਰਥਲਾ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈਗੀ ਆ, ਸਾਡੇ ਭੁਲੱਥ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਮਨਜੀਤ ਸਿੰਘ ਔਰ ਹਾਈਟੈਕ ਨਾਕੇ ਨੇ ਔਰ ਇਹਨਾਂ ਦੇ ਨਾਲ ਸੀਆਈਏ ਟੀਮ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਇੱਕ ਪ੍ਰਾਪਤੀ ਹਾਸਲ ਕੀਤੀ ਹੈ। ਅਸੀਂ 1 ਕਿਲੋ 500 ਗ੍ਰਾਮ ਹੈਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਕੀਤੀ ਹੈ ਔਰ ਇਹਦੇ ਨਾਲ ਅਸੀਂ ਤਿੰਨ ਵਿਅਕਤੀ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਆ, ਜਿਹਨਾਂ ਦਾ ਦੀਪ ਸਿੰਘ ਹੈਗਾ, ਬਲਜਿੰਦਰ ਸਿੰਘ ਔਰ ਸੁਖਵਿੰਦਰ ਸਿੰਘ। ਇਹ ਤਿੰਨੇ ਜਿਹੜੇ ਦੋਸ਼ੀ ਹੈਗੇ ਨੇ ਜਲੰਧਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕੋਲੋਂ ਇੱਕ ਆਲਟੋ ਕਾਰ ਜਿਹੜੀ ਇਹ ਵਾਈਟ ਕਲਰ ਅਸੀਂ ਬਰਾਮਦ ਕੀਤੀ ਹੈ ਔਰ ਇਹ ਜਿਹੜਾ ਸਾਰਾ ਜਿਹੜਾ ਇੰਸੀਡੈਂਸ ਹੈਗਾ, ਜਿਹੜਾ ਅਸੀਂ ਰਿਕਵਰੀ ਕੀਤੀ ਹੈਗੀ ਹਾਈਟੈਕ ਨਾਕਾ ਢਿੱਲਵਾਂ ਤੋਂ।
ਸਰ, ਇਹ 1 ਕਿਲੋ 500 ਗ੍ਰਾਮ ਜਿਹੜੀ ਹੀਰੋਇਨ ਹੈ, ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿਹਨੂੰ ਦੇਣੀ ਸੀ?
ਇਹ ਹਜੇ ਬੈਕਵਰਡ ਜਿਹੜਾ ਲਿੰਕ ਇਹਨਾਂ ਦਾ ਅੰਮ੍ਰਿਤਸਰ ਹੈਗਾ, ਬਟ ਅੱਗੇ ਜਿੱਥੇ ਲੈ ਕੇ ਜਲੰਧਰ ਲੈ ਕੇ ਜਾ ਰਹੇ ਸੀਗੇ ਜੀ।
ਸਰ, ਇਹਨਾਂ ਦਾ ਅੱਗੇ ਕਿੰਨੇ ਪਰਚੇ ਪਹਿਲਾਂ ਹੈਗੇ ਨੇ?
ਸਰ ਇਹ
ਇਹਦੇ ਵਿੱਚ ਜਿਹੜਾ ਬਲਜਿੰਦਰ ਸਿੰਘ ਹੈਗਾ, ਉਹਦੇ ਉੱਤੇ ਆਲਰੇਡੀ ਦੋ ਐਨਡੀਪੀਐਸ ਐਕਟ ਦੇ ਪਹਿਲਾਂ ਵੀ ਪਰਚੇ ਹੈਗੇ ਆ ਔਰ ਇੱਕ ਮਰਡਰ ਦਾ ਪਰਚਾ ਸੀ।
ਤੇ ਪਹਿਲਾਂ ਵੀ ਰਿਕਵਰ ਇੱਥੇ ਲੈ ਕੇ ਆਏ ਆ, ਪਹਿਲਾਂ ਇਹਨਾਂ ਨੇ ਕਿਤੇ ਡਿਲੀਵਰੀ ਕੀਤੀ ਹੈ ਕੁਛ ਇੱਦਾਂ?
ਦੇਖੋ, ਹੁਣ ਤੱਕ ਦੀ ਜਿਹੜੀ ਇਹਨਾਂ ਦੀ ਪੁੱਛਗਿੱਛ ਆਈ ਹੈ, ਉਹਦੇ ਵਿੱਚੋਂ ਇਹਨਾਂ ਨੇ ਕਨਸਾਈਨਮੈਂਟਸ ਹੋਰ ਵੀ ਦਿੱਤੀਆਂ ਹੈਗੀਆਂ, ਉਹਦੀ ਬਰੀਕੀ ਨਾਲ ਜਿਹੜੀ ਹੈਗੀ ਦੌਰਾਨ ਪੁੱਛਗਿੱਛ ਪਤਾ।
ਪੇਸ਼ੇ ਨਾਲ ਕੀ ਕਰਦਾ ਬਲਜਿੰਦਰ?
ਜਿਹੜਾ ਬਲਜਿੰਦਰ ਸਿੰਘ ਹੈਗਾ, ਇਹ ਬੇਸਿਕਲੀ ਕੈਂਟਰ ਚਲਾਉਂਦਾ ਸੀਗਾ ਔਰ ਜਿਹੜਾ ਦੀਪ ਸੀਗਾ ਇਹ ਵਿਹਲਾ ਸੀਗਾ, ਇਹਦੇ ਨਾਲ ਕੋਰੀਅਰ ਦਾ ਕੰਮ ਕਰਦਾ ਸੀਗਾ, ਇਹਨਾਂ ਦੋਨਾਂ ਦੀ ਨਾਲ ਡਰਾਈਵਰ ਸੀਗਾ।
ਸਰ, ਜਿਸ ਤਰ੍ਹਾਂ ਪਾਕਿਸਤਾਨ ਬਾਰਡਰ ਨਾਲ ਲੱਗਦਾ ਅੰਮ੍ਰਿਤਸਰ ਦੇ, ਤੇ ਕੁਛ ਇਹਦੇ ਵਿੱਚ ਪਤਾ ਲੱਗਾ ਕਿ ਬਾਰਡਰੋਂ ਪਾਰ ਜਿਹੜੀ ਆ ਹੈਰੋਇਨ ਜਿਹੜੀ ਆਉਂਦੀ ਹੋਣੀ ਹੈ?
ਦੇਖੋ, ਇਹਦੇ ਬੈਕਵਰਡ ਲਿੰਕ ਜਿਹੜੇ ਅਸੀਂ ਜ਼ਰੂਰ ਕੱਢਾਂਗੇ, ਬਟ ਇਸ ਟਾਈਮ ਮੈਂ ਡਿਸਕਲੋਜ਼ ਨਹੀਂ ਕਰ ਪਾਵਾਂਗਾ ਪ੍ਰੈਸ ਕਾਨਫਰੰਸ, ਮੇਰੀ ਤਫਤੀਸ਼ ਪ੍ਰਭਾਵਿਤ ਹੋਏਗੀ।
ਸਰ, ਰਿਮਾਂਡ ਕਿੰਨੇ ਦਿਨ ਦਾ?
ਰਿਮਾਂਡ ਇਹਨਾਂ ਦਾ 2 ਦਿਨ ਦਾ ਲਿਆ, ਫਿਰ ਹੋਰ ਲੈ ਕੇ ਬਰੀਕੀ ਨਾਲ ਪੁੱਛਗਿੱਛ ਟੈਕਨੀਕਲ ਐਂਗਲਸ ਤੋਂ
ਸਰ, ਜਿਹੜੀ ਕਾਰ ਅਲਟੋ, ਇਹ ਇਹਨਾਂ ਦੀ ਆਪਣੀ ਸੀਗੀ ਜਾਂ
ਡਰਾਈਵਰ ਦੀ ਆਪਣੀ ਹੈਗੀ ਹੈ, ਜਿਹੜਾ ਡਰਾਈਵਰ।
ਡਰਾਈਵਰ ਦੀ ਆਪਣੀ ਸੀ? ਇਹ ਸਿਰਫ ਉਸੇ ਕੰਮ ਲਈ ਵਰਤਦੇ ਸੀ?
ਦੇਖੋ, ਹੁਣ ਇੱਦਾਂ ਹੀ ਕਰਦੇ ਜਿਹੜੇ ਸ਼ਾਤਰ ਹੁੰਦੇ ਨੇ ਤਸਕਰ ਜਿਹੜੇ ਹੁੰਦੇ ਨੇ, ਹਮੇਸ਼ਾ ਗੱਡੀ ਬਦਲਦੇ ਨੇ, ਉਹ ਡਰਾਈਵਰ ਬਦਲਦੇ ਨੇ ਇਸ ਤਰੀਕੇ ਨਾਲ।
ਸਰ, ਤੁਸੀਂ ਕਹਿ ਰਹੇ ਜੀ ਆਪਣੇ ਜਿਹੜੀ ਹੈਰੋਇਨ ਜਿਹੜੀ ਬੜੀ ਮਤਲਬ ਗੁਪਤ ਤਰੀਕੇ ਨਾਲ ਇਹ ਲੈ ਕੇ ਜਾ ਰਹੇ ਸੀ, ਕਿਸ ਤਰ੍ਹਾਂ ਲੈ ਕੇ ਜਾ ਰਹੇ ਸੀ ਇਹ?
ਦੇਖੋ, ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਮੈਂ ਇੰਨਾ ਦੱਸ ਸਕਦਾ ਆਲਟੋ ਕਾਰ ਦੇ ਵਿੱਚ ਲੁਕਾ ਛੁਪਾ ਕੇ ਰੱਖੀ ਹੋਈ ਸੀਗੀ, ਜਿਹੜੀ ਇਹ ਸਾਡੇ ਹਾਈਟੈਕ ਨਾਕੇ ਤੋਂ ਬਹੁਤ ਵਧੀਆ ਬਰੀਕੀ ਨਾਲ ਜਿਹੜੀ ਆ ਇਹਨਾਂ ਕੋਲ ਜਿਹੜੀ ਹੈਗੀ ਆ ਉਹ ਕੱਢ ਕੇ ਅਸੀਂ ਜਿਹੜੀ ਹੈਗੀ ਆ ਬਰਾਮਦ ਕੀਤੀ।
ਸਾਡਾ ਪੁੱਛਣਾ ਇਹ ਆ ਜੀ, ਕਾਰ ਦੀ ਕਿਹੜੇ ਹਿੱਸੇ 'ਚ ਕਿਸ ਤਰ੍ਹਾਂ ਉਹ ਲੈ ਰਹੇ ਜੀ, ਥੋੜ੍ਹਾ ਬਰੀਫ ਕਰ ਦਿਓ ਸਾਨੂੰ, ਕਿਉਂ ਜੀ ਇਸ ਚੀਜ਼ ਦੀ।
ਉਹ ਸਾਰੀਆਂ ਚੀਜ਼ਾਂ ਪਾਰਟ ਆਫ investigations ਹੈਗੀਆਂ ਨੇ, ਉਹ ਤਫਤੀਸ਼ ਦੇ ਵਿੱਚ ਐਫਆਈਆਰ ਦੇ ਵਿੱਚ ਦਰਜ ਹੈਗੀਆਂ ਨੇ, ਉੱਤੇ ਕਮੈਂਟ ਨਹੀਂ ਕਰਦਾ।
ਸਰ, ਆਖਰੀ ਕੁਐਸਚਨ ਸਰ, ਇਹ ਕਦੋਂ ਤੋਂ ਕੰਮ ਕਰ ਰਹੇ ਸੀਗੇ, ਕੁਝ ਪਤਾ?
ਇਹ ਆਲਮੋਸਟ ਜਿਹੜੇ ਹੈਗੇ ਆ ਮਹੀਨੇ 2 ਮਹੀਨੇ ਤੋਂ ਇਸ ਤਰੀਕੇ ਨਾਲ ਕਮਰਸ਼ੀਅਲ ਦਾ ਜਿਹੜਾ ਹੈਗਾ ਇਹ ਕਰ ਰਹੇ।
ਇਹ ਕਿੰਨਵੀਂ ਡਿਲੀਵਰੀ ਸੀ ਇਹਨਾਂ ਦੀ?
ਇਹ ਹੁਣ ਤੱਕ ਦੀ ਜਿਹੜੀ ਹੈਗੀ ਹੈ ਜੋ ਪੁੱਛਗਿੱਛ ਦੌਰਾਨ ਇਹ ਤੀਸਰੀ ਡਿਲੀਵਰੀ ਹੈਗੀ।